ਹੈਗਾ ਉਸ ਪਾਸੇ ਨੂੰ ਆਪਾਂ ਧਿਆਨ ਦਈਏ ਜਿਹੜੇ।
ਸਤਲੁਜ ਪ੍ਰੈੱਸ ਕਲੱਬ ਰੂਪਨਗਰ ਦੀ ਚੋਣ ਹੋਈ ਹੈ ਤਾਂ ਦੱਸ ਦਈਏ ਕਿ ਅਵਤਾਰ ਸਿੰਘ ਕੰਬੋਜ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣ ਲਿਆ ਗਿਆ। ਸਤਲੁਜ ਪ੍ਰੈੱਸ ਕਲੱਬ ਰੂਪਨਗਰ ਦੀ ਚੋਣ ਲਾਡੀ ਢਾਬਾ ਰੂਪਨਗਰ ਵਿਖੇ ਕੀਤੀ ਗਈ ਹੈ। ਇਸ ਮੌਕੇ ਪ੍ਰੈਸ ਕਲੱਬ ਦੇ ਸਮੂਹ ਅਹੁਦੇਦਾਰ ਤੇ ਮੈਂਬਰ ਸ਼ਾਮਲ ਹੋਏ ਨੇ। ਇਸ ਮੌਕੇ ਅਵਤਾਰ ਸਿੰਘ ਕੰਬੋਜ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ ਗਿਆ ਤੇ ਬਾਕੀ ਅਹੁਦੇਦਾਰਾਂ ਦੀ ਚੋਣ ਵੀ ਸਰਬਸੰਮਤੀ ਦੇ ਨਾਲ ਹੋਈ ਹੈ, ਜਿਸ ਮੁਤਾਬਕ ਮਨਜੀਤ ਸਿੰਘ ਲਾਡੀ ਖਾਬੜਾ ਨੂੰ ਸੀਨੀਅਰ ਮੀਤ ਪ੍ਰਧਾਨ, ਇਸ ਦੇ ਨਾਲ ਗੁਰਮੀਤ ਸਿੰਘ ਟੋਨੀ ਨੂੰ ਮੀਤ ਪ੍ਰਧਾਨ, ਸ਼ਮਸ਼ੇਰ ਸਿੰਘ ਬੱਗਾ ਨੂੰ ਜਨਰਲ ਸਕੱਤਰ ਤੇ ਰਕੇਸ਼ ਕੁਮਾਰ ਨੂੰ ਸੰਯੁਕਤ ਸਕੱਤਰ, ਧਰੁਵ ਨਾਰੰਗ ਨੂੰ ਖਜ਼ਾਨਚੀ ਤੇ ਜਸਵਿੰਦਰ ਸਿੰਘ ਕੈਰੋ ਨੂੰ ਪ੍ਰੈਸ ਸਕੱਤਰ ਚੁਣਿਆ ਗਿਆ। ਸਾਬਕਾ ਪ੍ਰਧਾਨ ਸਰਬਜੀਤ ਸਿੰਘ ਨੂੰ ਕਲੱਬ ਦਾ ਸਰਪ੍ਰਸਤ ਥਾਪਿਆ ਗਿਆ ਤੇ ਵਿਜੇ ਕਪੂਰ ਨੂੰ ਮੁੱਖ ਸਲਾਹਕਾਰ ਬਣਾਇਆ ਗਿਆ। ਇਸ ਮੌਕੇ ਪ੍ਰਧਾਨ ਅਵਤਾਰ ਸਿੰਘ ਕੰਬੋਜ ਨੇ ਧੰਨਵਾਦ ਕਰਦਿਆਂ ਕਿਹਾ ਕਿ ਸਾਥੀ ਪੱਤਰਕਾਰ ਸਾਹਿਬਾਨਾਂ ਦੇ ਵੱਲੋਂ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਸ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ ਤੇ ਪੱਤਰਕਾਰਾਂ ਦੀ ਭਲਾਈ ਦੇ ਨਾਲ ਨਾਲ ਸਮਾਜ ਦੀ ਭਲਾਈ ਦੇ ਲਈ ਵੀ ਨਿਰੰਤਰ ਕੋਸ਼ਿਸ਼ ਕਰਨਗੇ। ਉਹਨਾਂ ਇਹ ਵੀ ਕਿਹਾ ਕਿ ਪ੍ਰੈਸ ਕਲੱਬ ਜਿੱਥੇ ਲੋਕਾਂ ਦੇ ਮੁੱਦੇ ਅਤੇ ਸਮੱਸਿਆਵਾਂ ਨੂੰ ਸਰਕਾਰ ਤੱਕ ਪਹੁੰਚਾਏਗਾ, ਉੱਥੇ ਸਰਕਾਰ ਦੀ ਲੋਕ ਭਲਾਈ ਸਕੀਮਾਂ ਤੇ ਕੰਮਾਂ ਨੂੰ ਵੀ ਧਰਾਤਲ ਤੱਕ ਪਹੁੰਚਾਉਣ ਦੇ ਲਈ ਸਾਡੀ ਟੀਮ ਕੋਈ ਕਸਰ ਨਹੀਂ ਛੱਡੇਗੀ। ਇਸ ਮੌਕੇ ਮੈਂਬਰਾਂ ਦੇ ਵਜੋਂ ਸੋਮਰਾਜ ਸ਼ਰਮਾ, ਦਰਸ਼ਨ ਸਿੰਘ ਗਰੇਵਾਲ, ਗੁਰਵਿੰਦਰ ਸਿੰਘ, ਇਸ ਦੇ ਨਾਲ ਦਵਿੰਦਰ ਸ਼ਰਮਾ, ਪਿਊਸ਼ ਤਨੇਜਾ, ਕਿਰਪਾਲ ਸਿੰਘ, ਅਸ਼ੋਕ ਤਲਵਾੜ ਤੇ ਪਰਮਜੀਤ ਸਿੰਘ ਵੀ ਮੌਜੂਦ ਸਨ।
ਅਗਲੇ
100% ਨਹੀਂ, 101% ਖਰਾ ਉਤਰ। ਤੇ ਦੂਜਾ ਵਿਸ਼ਵਾਸ ਤੁਹਾਨੂੰ ਇਹ ਵੀ ਮੈਂ ਦਵਾਉਣਾ ਕਿ ਇਸ ਪਹਿਲੇ ਸਾਲ ਦੇ ਵਿੱਚ ਆਪਾਂ ਜਿੰਨਾ ਕੁ ਕੰਮ ਕੀਤਾ ਸੀਗਾ, ਸਾਰੇ ਸਹਿਯੋਗ ਨਾਲ ਕੀਤਾ, ਕਿਸੇ ਦਾ ਕੋਈ ਯੋਗਦਾਨ ਜ਼ਿਆਦਾ ਨਹੀਂ ਸੀ, ਕਿਸੇ ਦਾ।
ਤੇ ਨਵੀਂ ਜਿਹੜੀ ਗੱਲ ਇਹ ਆ ਵੀ ਆਪਾਂ ਸਾਰੇ ਇਕਜੁੱਟ ਹੋ ਕੇ ਜਿਹੜੇ ਵੀ ਨਵੇਂ ਕੰਮ ਕਰਨੇ ਆ, ਨਵੇਂ ਫੈਸਲੇ ਲੈਣੇ ਆ, ਉਹਨਾਂ ਦੇ ਸਾਰੇ ਇਕਜੁੱਟ ਹੋ ਕੇ ਖਰੇ ਉਤਰੀਏ।
ਛੋਟੀ ਗੱਲ
ਬੋਲੋਗੇ ਦੋਸਤੋ, ਤੁਸੀਂ ਬੋਲੋਗੇ।
ਮੈਂ ਇੱਕ ਇਹ ਵੀ ਗੁਜ਼ਾਰਿਸ਼ ਕਰਦਾ ਕਿ ਜੇ ਕੋਈ ਹੋਰ ਮੈਂਬਰ ਇਸ ਅਹੁਦੇ ਨੂੰ ਸੰਭਲਣ ਲਈ ਇੱਛਾ ਰੱਖਦਾ ਹੈ ਤਾਂ ਉਹ ਬਿਨਾਂ ਕਿਸੇ ਸੰਕੋਚ ਤੋਂ ਕਹਿ ਸਕਦਾ। ਮੇਰੇ ਵੱਲੋਂ ਉਹਨਾਂ ਨੂੰ ਖੁੱਲ੍ਹਾ ਸੱਦਾ। ਜੇ ਕੋਈ ਹੈ ਤਾਂ ਦੱਸ ਦਿਓ ਜੀ।
ਨਹੀਂ, ਤੁਸੀਂ ਇਹ ਠੀਕ ਹੈ ਬਾਈ।
ਅੱਗੇ ਪਿੱਛੇ ਕਰ ਲੈ, ਅੱਗੇ ਪਿੱਛੇ ਕਰ। ਵੀਡੀਓ ਬਣਾ ਰਹੇ।
ਹਾਂ, ਆ ਲਓ ਜੀ, ਆ ਨੇੜੇ ਆ ਜਾਓ। ਲਓ ਜੀ ਉਸਤਾਦ ਜੀ, ਵਧਾਈਆਂ ਤੁਹਾਨੂੰ ਪ੍ਰਧਾਨ ਦੀਆਂ।
ਸਤਲੁਜ ਪ੍ਰੈੱਸ ਕਲੱਬ ਦੇ ਮੈਂ ਸਮੂਹ ਮੈਂਬਰਾਂ ਦਾ, ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਮੈਨੂੰ ਪ੍ਰਧਾਨਗੀ ਦਾ ਅਹੁਦਾ ਸੌਂਪਿਆ ਹੈਗਾ, ਇਹ ਜ਼ਿੰਮੇਵਾਰੀ ਸੌਂਪੀ ਹੈਗੀ। ਅਤੇ ਸਾਰੇ ਪ੍ਰੈਸ ਕਲੱਬ ਦੇ ਮੈਂਬਰਾਂ ਨੂੰ ਮੈਂ ਪੂਰਨ ਸਹਿਯੋਗ ਦੇਵਾਂਗਾ ਅਤੇ ਉਹਨਾਂ ਦੇ ਹੱਕ ਦੇ ਲਈ ਅਸੀਂ ਪੂਰੀ ਤਰ੍ਹਾਂ ਨਾਲ ਪਹਿਰਾ ਦੇਵਾਂਗੇ। ਅਤੇ ਇਸ ਦੇ ਨਾਲ ਨਾਲ ਲੋਕਾਂ ਨੂੰ ਵੀ ਇਹ ਵਿਸ਼ਵਾਸ, ਮੈਂ ਪਬਲਿਕ ਨੂੰ ਵੀ ਇਹ ਵਿਸ਼ਵਾਸ ਦਿਵਾਉਂਦਾ ਕਿ ਲੋਕਾਂ ਦੇ ਮੁੱਦੇ ਅਸੀਂ ਪਹਿਲ ਦੇ ਆਧਾਰ ਦੇ ਉੱਪਰ ਉਠਾਵਾਂਗੇ, ਲੋਕਾਂ ਦੀ ਸਮੱਸਿਆਵਾਂ ਨੂੰ ਉਜਾਗਰ ਕਰਾਂਗੇ ਤਾਂ ਕਿ ਲੋਕਾਂ ਦੀ ਸਮੱਸਿਆਵਾਂ ਹੈਗੀਆਂ ਜਿਹੜੀਆਂ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚ ਸਕਣ ਅਤੇ ਉਹਨਾਂ ਦੇ ਮਸਲਿਆਂ ਦਾ ਹੱਲ ਹੋ ਸਕੇ। ਅਤੇ ਇਸ ਦੇ ਨਾਲ ਹੀ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ ਅਤੇ ਸਰਕਾਰ ਨੂੰ ਵੀ ਇਹ ਵਿਸ਼ਵਾਸ ਦਿਵਾਉਂਦਾ ਕਿ ਪ੍ਰਸ਼ਾਸਨ ਦੇ ਜਿਹੜੇ ਕੰਮ ਨੇ ਉਹਨਾਂ ਨੂੰ ਵੀ ਅਸੀਂ ਉਜਾਗਰ ਕਰਾਂਗੇ ਤਾਂ ਕਿ ਲੋਕਾਂ ਤੱਕ ਪ੍ਰਸ਼ਾਸਨ ਦੇ ਪੋਜ਼ੀਟਿਵ ਗੱਲਾਂ ਵੀ ਪਹੁੰਚ ਸਕਣ ਅਤੇ ਇਸ ਦੇ ਨਾਲ ਨਾਲ ਸਰਕਾਰ ਦੀਆਂ ਵੀ ਲੋਕ ਭਲਾਈ ਸਕੀਮਾਂ ਨੂੰ ਅਸੀਂ ਪੂਰਾ ਕੋਸ਼ਿਸ਼ ਕਰਾਂਗੇ ਕਿ ਲੋਕਾਂ ਤੱਕ, ਧਰਾਤਲ ਤੱਕ ਪਹੁੰਚਾਈਏ ਤਾਂ ਕਿ ਲੋਕ ਉਹਨਾਂ ਸਕੀਮਾਂ ਦਾ ਵੀ ਫਾਇਦਾ ਉਠਾ ਸਕਣ।
ਅਵਤਾਰ ਜੀ, ਅੱਜ ਤੁਸੀਂ ਦੱਸ ਦਿਓ ਜਿਹੜੀ ਤੁਹਾਡੀ ਟੀਮ ਚੁਣੀ ਗਈ ਹੈ, ਉਹਦੇ ਵਿੱਚ ਕਿਹੜੇ ਕਿਹੜੇ ਅਹੁਦੇਦਾਰ ਚੁਣੇ ਗਏ ਨੇ?
ਅੱਜ ਸਤਲੁਜ ਪ੍ਰੈੱਸ ਕਲੱਬ ਦੇ ਵਿੱਚ ਪ੍ਰਧਾਨਗੀ ਦਾ ਅਹੁਦਾ ਦਾਸ ਨੂੰ ਸੌਂਪਿਆ ਗਿਆ ਹੈ। ਉਸ ਤੋਂ ਇਲਾਵਾ ਸਾਡੇ ਮਨਜੀਤ ਸਿੰਘ ਲਾਡੀ ਖਾਬੜਾ ਜੀ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਇਹਨਾਂ ਨੂੰ ਦਿੱਤਾ ਗਿਆ ਹੈ ਅਤੇ ਪਿਛਲੇ ਸਾਲ ਤੋਂ ਚੱਲੇ ਆ ਰਹੇ ਗੁਰਮੀਤ ਸਿੰਘ ਟੋਨੀ, ਉਹ ਮੀਤ ਪ੍ਰਧਾਨ ਦੇ ਅਹੁਦੇ ਦੇ ਉੱਪਰ ਇਸ ਸਾਲ ਵੀ ਬਰਕਰਾਰ ਨੇ ਤੇ ਸਾਡੇ ਸ਼ਮਸ਼ੇਰ ਸਿੰਘ ਬੱਗਾ ਜੀ ਜਨਰਲ ਸੈਕਟਰੀ ਦੇ ਅਹੁਦੇ ਪਰ ਪਿਛਲੇ ਸਾਲ ਵੀ ਸੀਗੇ ਇਹ, ਇਸ ਸਾਲ ਵੀ ਇਹ ਬਰਕਰਾਰ ਨੇ। ਉਸ ਤੋਂ ਬਾਅਦ ਹੁਣ ਜੁਆਇੰਟ ਸਕੱਤਰ ਆਪਾਂ ਲਗਾਇਆ ਹੈਗਾ ਰਕੇਸ਼ ਕੁਮਾਰ, ਸਾਡੇ ਜੁਆਇੰਟ ਸਕੱਤਰ ਹੋਣਗੇ ਹੁਣ, ਤੇ ਖਜ਼ਾਨਚੀ ਸਾਡੇ ਲਗਾਏ ਗਏ ਨੇ ਇਸ ਸਾਲ ਧਰੁਵ ਨਾਰੰਗ ਜੀ, ਇਹ ਸਾਡੇ ਇਸ ਸਾਲ ਸਤਲੁਜ ਪ੍ਰੈੱਸ ਕਲੱਬ ਦੇ ਖਜ਼ਾਨਚੀ ਹੋਣਗੇ। ਇਸ ਦੇ ਨਾਲ ਹੀ ਪ੍ਰੈਸ ਸਕੱਤਰ ਲਗਾਇਆ ਹੈਗਾ ਜਸਵਿੰਦਰ ਸਿੰਘ ਕੋਰੇ ਜੀ ਨੂੰ ਜੀ।
ਤੇ ਅਵਤਾਰ ਜੀ, ਤੁਸੀਂ ਬਹੁਤ ਵਧੀਆ ਤੁਹਾਡੀ ਟੀਮ ਚੁਣੀ ਗਈ ਹੈ ਤੇ ਮੈਂ ਚਾਹਾਂਗਾ ਕਿ ਸਾਡਾ ਅਸੀਂ ਵੀ ਪ੍ਰਸ਼ਾਸਨ ਨੂੰ ਵੀ ਦੱਸੀਏ ਵੀ ਇਹ ਸਾਡੀ ਜਿਹੜੀ ਟੀਮ ਹੈ, ਹੁਣ ਤੁਹਾਡੇ ਨਾਲ ਜਿਹੜੇ ਵੀ ਸਮੱਸਿਆਵਾਂ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਤੇ ਹੋਰ ਜਿਹੜੇ ਸਾਡੇ ਮੈਂਬਰ ਹੈ, ਇਹਨਾਂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਵੱਧ ਤੋਂ ਵੱਧ, ਚਲੋ ਮੈਂ ਕਰਦਾ। ਤੇ ਮੈਂ ਹੀ ਕਹਿ ਦੇਣਾ ਚਾਹਾਂਗਾ ਕਿ ਜਿਹੜੇ ਪ੍ਰਧਾਨ ਜੀ ਸਾਡੇ, ਇਹਨਾਂ ਨੂੰ ਸਰਪ੍ਰਸਤ ਦਾ ਜਿਹੜਾ ਅਹੁਦਾ ਦਿੱਤਾ ਗਿਆ ਹੈ। ਤੇ ਹੁਣ ਅਸੀਂ ਪ੍ਰਧਾਨ ਜੀ ਨਾਲ ਗੱਲ ਕਰਦੇ। ਪ੍ਰਧਾਨ ਜੀ, ਤੁਹਾਡਾ ਕਾਰਜਕਾਲ ਕਿਵੇਂ ਦਾ ਰਿਹਾ, ਦੱਸੋ ਜਰਾ।
ਸਾਡਾ ਇੱਕ ਸਾਲ ਦਾ ਜੋ ਕਾਰਜਕਾਲ ਬਹੁਤ ਵਧੀਆ ਰਿਹਾ ਜੀ। ਸਾਰਿਆਂ ਨੇ ਮਿਲ ਜੁਲ ਕੇ ਕੰਮ ਕੀਤਾ ਹੈ। ਪ੍ਰਸ਼ਾਸਨ ਦੀ ਜੋ ਹੈਗਾ ਉਹਦੇ ਨਾਲ ਵੀ ਤਾਲਮੇਲ ਰੱਖਿਆ ਬਣਾ ਕੇ, ਜਨਤਾ ਦੀ ਸਮੱਸਿਆਵਾਂ ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀਆਂ ਹੈ। ਸਾਰੇ ਪੱਤਰਕਾਰ ਬੜੀ ਮਿਹਨਤ ਨਾਲ ਕੰਮ ਕਰ ਰਹੇ ਆ ਅਤੇ ਆਉਣ ਵਾਲੇ ਭਵਿੱਖ ਵਿੱਚ ਵੀ ਬੜੀ ਮਿਹਨਤ ਨਾਲ ਕੰਮ ਕਰਦੇ ਰਹਿਣਗੇ ਅਤੇ ਨਵੇਂ ਪ੍ਰਧਾਨ ਅਵਤਾਰ ਸਿੰਘ ਕੰਬੋਜ ਨੂੰ ਅਤੇ ਉਹਨਾਂ ਸਮੂਹ ਟੀਮ ਨੂੰ ਮੈਂ ਵਧਾਈਆਂ ਦਿੰਦਾ ਅਤੇ ਉਮੀਦ ਕਰਦਾ ਹਾਂ ਕਿ ਬਹੁਤ ਵਧੀਆ ਕੰਮ ਕੀਤਾ ਜਾਵੇਗਾ ਲੋਕਾਂ ਦੀ ਭਲਾਈ ਵਾਸਤੇ। ਧੰਨਵਾਦ।
ਬਿਲਕੁਲ ਜੀ, ਸਾਡੇ ਨਾਲ ਸਾਡੇ ਕੋਰੇ ਸਾਹਿਬ। ਕੋਰੇ ਸਾਹਿਬ, ਤੁਸੀਂ ਦੋ ਸ਼ਬਦ ਜਰਾ।
ਮੈਂ ਤਾਂ ਇਹੀ ਕਹੂੰਗਾ ਕਿ ਆਪਾਂ ਇਹ ਟੀਮ ਵਰਕ ਹੈ ਸਾਡਾ ਸਰ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ, ਕੰਮ ਕਰਨਾ ਚਾਹੀਦਾ ਹੈ ਅਤੇ ਮੇਰੇ ਵੱਲੋਂ ਜੋ ਵੀ ਮੇਰਾ ਸਹਿਯੋਗ ਹੋਊਗਾ, ਮੈਂ ਦੇਣ ਨੂੰ ਤਿਆਰ ਹਾਂ।
ਬਿਲਕੁਲ, ਧੰਨਵਾਦ ਜੀ। ਹਾਂਜੀ ਅਰਕ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਜਿਹੜੀ ਨਵੀਂ ਟੀਮ ਜੁੜੀ ਹੈ, ਉਹਨਾਂ ਸਾਰਿਆਂ ਨੂੰ ਮੈਂ ਵਧਾਈਆਂ ਵੀ ਦਿੰਦਾ ਤੇ ਸਾਰੇ ਹੀ ਮੈਂਬਰਾਂ ਦੇ ਸਹਿਯੋਗ ਹੈ, ਸਾਰੇ ਹੀ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਤੇ ਲੋਕ ਭਲਾਈ ਲਈ ਅਸੀਂ ਹਮੇਸ਼ਾ ਖੜ੍ਹੇ ਹਾਂ।
ਧੰਨਵਾਦ ਜੀ। ਹਾਂਜੀ, ਲਾਡੀ ਖਾਬੜਾ ਜੀ, ਜਿਹੜੇ ਕਿ ਵਾਈਸ ਪ੍ਰਧਾਨ ਬਣਾਏ ਗਏ, ਲਾਡੀ ਸਾਹਿਬ ਨੇ ਵਧਾਈਆਂ ਦੀ ਪਹਿਲਾਂ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਅੱਜ ਜਿਹੜੀ ਨਵੀਂ ਚੁਣੀ ਗਈ ਟੀਮ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਸਭ ਤੋਂ ਪਹਿਲਾਂ ਇਹੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜਾ ਮੀਡੀਆ ਉਹ ਚੌਥਾ ਥੰਮ੍ਹ ਹੈ ਲੋਕਤੰਤਰ ਦਾ, ਤੇ ਲੋਕਾਂ ਦੇ ਮੁੱਦੇ ਚੱਕਣੇ, ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਕਿ ਪਹਿਲ ਦੇ ਆਧਾਰ ਤੇ ਚੁੱਕਣੀਆਂ, ਉਹ ਸਾਡਾ ਜਿਹੜਾ ਕਿ ਸਭ ਤੋਂ ਪਹਿਲਾ ਕੰਮ ਹੁੰਦਾ। ਤੇ ਸਭ ਤੋਂ ਵੱਧ ਜਿਹੜੀਆਂ ਕਿ ਖਬਰਾਂ ਜਾਂ ਆਪਣਾ ਗਰਾਊਂਡ ਲੈਵਲ ਤੇ ਰਹਿ ਕੇ ਕੰਮ ਕਰਨਾ, ਉਹੀ ਸਾਡਾ ਅਸਲ ਮਕਸਦ ਹੈ। ਤੇ ਉਸ ਦੇ ਨਾਲ ਹੀ ਜਿਹੜਾ ਕਿ ਪ੍ਰਸ਼ਾਸਨ ਦੇ ਜੋ ਤਾਲਮੇਲ ਦੇ ਨਾਲ ਜਿਹੜੇ ਕੰਮ ਹੱਲ ਹੋ ਸਕਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਉਹ ਹੱਲ ਕਰਾਉਣੀਆਂ, ਜੋ ਸਰਕਾਰ ਤੋਂ ਲੋਕਾਂ ਦੀਆਂ ਮੰਗਾਂ ਮਨਵਾਉਣੀਆਂ, ਜੋ ਕੰਮ ਹੈ ਲੋਕਾਂ ਦੇ ਲਟਕੇ ਹੋਏ ਕੰਮ ਆ, ਮਸਲੇ ਆ, ਉਹ ਹੱਲ ਕਰਾਉਣੇ, ਤੇ ਨਾਲ ਨਾਲ ਜਿਹੜੀ ਅਸੀਂ ਕੋਈ ਸਮਾਜ ਸੇਵਾ ਦਾ ਵੀ ਕੰਮ ਕਰਨਾ, ਉਹ ਵੀ ਸਾਡੀ ਇੱਕ ਪਹਿਲ ਰਹੂਗੀ ਕਿ ਅਸੀਂ ਵੱਧ ਤੋਂ ਵੱਧ ਸਮਾਜ ਸੇਵਾ ਨਾਲ ਜੁੜੀਏ ਤੇ ਸਮਾਜ ਸੇਵਾ ਦੇ, ਸਮਾਜ ਦੇ ਭਲੇ ਦੇ ਕੰਮ ਵੀ ਅਸੀਂ ਕਰੀਏ।
ਬਿਲਕੁਲ ਜੀ, ਤੇ ਮੈਂ ਵੀ ਇੱਥੇ ਜ਼ਰੂਰ ਕਹਾਂਗਾ, ਜਿੱਥੇ ਤੁਸੀਂ ਸਮਾਜ ਸੇਵਾ ਦੀ ਗੱਲ ਕੀਤੀ ਹੈ, ਅਸੀਂ ਮੇਰੇ ਨਾਲ ਮਿਲ ਕੇ ਜੇ ਕੱਲ੍ਹ ਨੂੰ ਕਿਸੇ ਵੀ ਬੰਦੇ ਨੂੰ ਲੋੜ ਪਵੇ ਤਾਂ ਅਸੀਂ ਉਹਦੀ ਮਦਦ ਕਰਨੀ ਚਾਹੀਦੀ ਸਾਨੂੰ ਸਾਰਿਆਂ ਨੂੰ ਮਿਲ ਕੇ। ਤੇ ਸਾਡੇ ਨਾਲ ਦਰਸ਼ਨ ਗਰੇਵਾਲ ਜੀ। ਦਰਸ਼ਨ ਜੀ, ਤੁਸੀਂ ਜਰਾ ਦੋ ਸ਼ਬਦ।
ਸਭ ਤੋਂ ਪਹਿਲਾਂ ਮੈਂ ਸਮੁੱਚੇ ਸਤਲੁਜ ਪ੍ਰੈੱਸ ਕਲੱਬ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਨਵੇਂ ਪ੍ਰਧਾਨ ਸਾਹਿਬ ਅਵਤਾਰ ਸਿੰਘ ਕੰਬੋਜ ਜੀ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਬਕਾ ਪ੍ਰਧਾਨ ਸਾਡੇ ਸਰਬਜੀਤ ਸਿੰਘ ਜੀ, ਉਹਨਾਂ ਨੂੰ ਮੁਬਾਰਕਾਂ ਜੀ। ਅਵਤਾਰ ਸਿੰਘ ਕੰਬੋਜ ਦੀ ਸਮੁੱਚੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਉਸ ਨਾਲ ਹੀ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅਜੇ ਥੋੜ੍ਹਾ ਸਮਾਂ ਹੀ ਹੋਇਆ ਕਲੱਬ ਨੂੰ ਬਣਿਆ ਨੂੰ, ਪਰ ਫਿਰ ਵੀ ਜਿਹੜੀ ਇਕਜੁੱਟਤਾ ਸਾਰੇ ਮੈਂਬਰਾਂ ਨੇ ਇੱਥੇ ਦਿਖਾਈ ਹੈ, ਉਹ ਕਾਬਲੇ ਤਾਰੀਫ ਹੈ। ਉਮੀਦ ਕਰਦਾ ਕਿ ਭਵਿੱਖ ਵਿੱਚ ਵੀ ਜੋ ਟੀਚੇ ਮਿੱਥੇ ਨੇ, ਅਸੀਂ ਉਹਨਾਂ ਨੂੰ ਜ਼ਰੂਰ ਪੂਰੇ ਕਰਾਂਗੇ। ਇੱਕ ਵਾਰ ਫਿਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਲਾਸਟ ਦੇ ਵਿੱਚ ਅਸੀਂ ਹੁਣ ਮੈਂ ਵੀ ਆਪਣੇ ਵੱਲੋਂ ਸ਼ਮਸ਼ੇਰ ਬੱਗਾ, ਤੁਹਾਨੂੰ ਪਤਾ ਹੈ ਕਿ ਮੈਂ ਜਨਰਲ ਸੈਕਟਰੀ ਤੌਰ ਤੇ ਪਿਛਲੇ ਸਾਲ ਵੀ ਅਹੁਦਾ ਜਿਹੜਾ ਸੰਭਾਲਿਆ ਹੋਇਆ ਸੀਗਾ ਤੇ ਹੁਣ ਵੀ ਸੰਭਾਲਦਾ ਰਹਾਂਗਾ। ਤੇ ਸਾਡੇ ਨਾਲ ਸਾਡੇ ਜਿਹੜੇ ਬਿਲਕੁਲ ਮੁੱਖ ਸਲਾਹਕਾਰ, ਆਜੋ ਆਜੋ ਆਜੋ, ਇੱਕ ਮਿੰਟ, ਮੁੱਖ ਸਲਾਹਕਾਰ ਸਾਡੇ ਵਿਜੇ ਕਪੂਰ ਜੀ, ਜਿਹੜੇ ਕਿ ਪੁਰਾਣੇ ਸਾਡੇ ਸੀਨੀਅਰ ਪੱਤਰਕਾਰ ਹੈ। ਵਿਜੇ ਕਪੂਰ ਜੀ, ਅੱਜ ਦਾ ਜਿਹੜਾ ਕਿਵੇਂ ਲੱਗੀ ਚੋਣ ਜਿਹੜੀ ਹੋਈ ਹੈ?
ਅੱਜ ਅਵਤਾਰ ਜੀ ਨੂੰ ਬਹੁਤ ਬਹੁਤ ਵਧਾਈ ਹੈ। ਸਾਨੂੰ 20